ਸਤਿ ਸ਼੍ਰੀ ਅਕਾਲ ਜੀ, Canada News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਪਨਾਹਗੀਰਾਂ ਦੀ ਸੰਭਾਵਿਤ ਆਮਦ ਨਾਲ ਨਜਿੱਠਣ ਲਈ ਬਾਰਡਰ ਨੇੜੇ ਜਗ੍ਹਾ ਲੱਭ ਰਹੀ ਹੈ ਫੈਡਰਲ ਸਰਕਾਰ। ਬਾਰਡਰ ਦੇ 15 ਕਿਲੋਮੀਟਰ ਦੇ ਅੰਦਰ ਕਿਰਾਏ ਤੇ ਜਗ੍ਹਾ ਲੱਭਣ ਲਈ ਮੰਗੇ ਟੈਂਡਰ। ਇਮੀਗ੍ਰੇਸ਼ਨ 'ਚ ਕਟੌਤੀ ਬਾਰੇ ਸ਼ਿਕਾਇਤਾਂ ਨੂੰ ਲੈ ਕੇ ਮਿਲਰ ਨੇ ਸੂਬਿਆਂ ਤੇ ਕੀਤਾ ਪਲਟਵਾਰ। ਮੁਲਕ ਭਰ 'ਚ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮਾਂ ਵਿੱਚ ਸੀਟਾਂ ਘਟਾ ਕੇ ਅੱਧੀਆਂ ਕੀਤੀਆਂ। ਅਗਲੇ ਹਫ਼ਤੇ ਓਨਟਾਰੀਓ 'ਚ ਸੂਬਾਈ ਚੋਣਾਂ ਦਾ ਐਲਾਨ ਕਰਨਗੇ ਪ੍ਰੀਮੀਅਰ ਡਗ ਫੋਰਡ। 27 ਫਰਵਰੀ ਨੂੰ ਸੂਬੇ 'ਚ ਹੋਣਗੀਆਂ ਚੋਣਾਂ। Canadian Immigration ਨੌਕਰੀਆਂ 'ਚ ਕਟੌਤੀ ਤੋਂ ਬਾਅਦ ਬੈਕਲੌਗ ਬਾਰੇ ਚਿੰਤਿਤ ਬ੍ਰਿਟਿਸ਼ ਕੋਲੰਬੀਅਨ। 3 ਸਾਲਾਂ ਦੇ ਵਿੱਚ 3300 ਤੋਂ ਵੱਧ ਨੌਕਰੀਆਂ 'ਚ ਕੀਤੀ ਜਾਵੇਗੀ ਸੰਭਾਵਿਤ ਕਟੌਤੀ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕਿਊਬੈਕ ਦੇ ਵਿੱਚ ਪਨਾਹਗੀਰਾਂ ਦੀ ਸੰਭਾਵਿਤ ਆਮਦ ਨਾਲ ਨਜਿੱਠਣ ਲਈ ਬਾਰਡਰ ਦੇ ਨੇੜੇ ਫੈਡਰਲ ਸਰਕਾਰ ਦੇ ਵੱਲੋਂ ਜਗ੍ਹਾ ਲੱਭੀ ਜਾ ਰਹੀ ਹੈ। ਬਾਰਡਰ ਦੇ 15 ਕਿਲੋਮੀਟਰ ਦੇ ਅੰਦਰ ਕਿਰਾਏ ਦੇ ਉੱਤੇ ਜਗ੍ਹਾ ਲੱਭਣ ਵਾਸਤੇ ਟੈਂਡਰ ਵੀ ਮੰਗ ਲਏ ਗਏ ਨੇ। ਡੋਨਾਲਡ Trump ਦੇ ਅਹੁਦੇ ਸੰਭਾਲਣ ਤੋਂ ਬਾਅਦ ਫੈਡਰਲ ਸਰਕਾਰ ਨੇ ਕਿਊਬੈਕ ਵਿੱਚ ਕੈਨੇਡਾ ਅਮਰੀਕਾ ਦੀ ਸਰਹੱਦ ਤੇ ਪਨਾਹਗੀਰਾਂ 'ਚ ਇੱਕ ਹੋਰ ਵਾਧੇ ਦੀ ਸੰਭਾਵਨਾ ਲਈ ਤਿਆਰੀ ਖਿੱਚ ਲਈ ਹੈ ਅਤੇ ਸਰਕਾਰ ਸਰਹੱਦ ਪਾਰ ਕਰਨ ਦੀ ਕੋਸ਼ਿਸ਼ ਕਰਨ ਵਾਲੇ ਲੋਕਾਂ ਦੀ ਪ੍ਰਕਿਰਿਆ 'ਚ ਮਦਦ ਲਈ ਜਗ੍ਹਾ ਕਿਰਾਏ ਤੇ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। Trump ਨੇ ਲੱਖਾਂ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇਣ ਦੀ ਧਮਕੀ ਦਿੱਤੀ ਹੈ। ਸੋਮਵਾਰ ਨੂੰ Trump ਨੇ ਬਹੁਤ ਸਾਰੇ ਕਾਰਜਕਾਰੀ ਆਦੇਸ਼ਾਂ ਤੇ ਦਸਤਖਤ ਕੀਤੇ, ਜੋ ਇੱਕ ਵਿਆਪਕ ਇਮੀਗ੍ਰੇਸ਼ਨ ਸਖਤੀ ਦਾ ਹਿੱਸਾ ਨੇ। ਕੈਨੇਡੀਅਨ ਸ਼ਰਨਾਰਥੀ ਹਿਮਾਇਤੀਆਂ, ਫੈਡਰਲ ਸਰਕਾਰ ਦੇ ਵਿਭਾਗਾਂ ਅਤੇ ਇਮੀਗ੍ਰੇਸ਼ਨ ਵਕੀਲਾਂ ਨੇ ਕਿਹਾ ਹੈ ਕਿ ਉਹ ਸੰਭਾਵੀ ਆਮਦ ਦਾ ਨਜਿੱਠਣ ਦੀ ਤਿਆਰੀ ਵਿੱਚ ਨੇ। ਬੁੱਧਵਾਰ ਨੂੰ ਕੈਨੇਡਾ ਨੇ ਟੈਂਡਰ ਮੰਗੇ ਨੇ, ਜਿਸ 'ਚ Public Services and Procurement Canada ਨੇ ਕਿਹਾ ਹੈ ਕਿ ਉਹ ਕਿਊਬੈਕ 'ਚ ਸੈਂਟ ਬਰਨਾਰਡ ਡੀ ਲਕੋਲੀ ਬਾਰਡਰ ਦੇ 15 ਕਿਲੋਮੀਟਰ ਦੇ ਅੰਦਰ ਦਫ਼ਤਰੀ ਜਗ੍ਹਾ ਕਿਰਾਏ ਤੇ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਕਲਾਇੰਟਸ ਲਈ ਇੱਕ ਪ੍ਰਬੰਧਕੀ ਕੇਂਦਰ ਵਜੋਂ ਕੰਮ ਕਰੇਗਾ। ਸਰਕਾਰੀ ਪੋਸਟ ਵਿੱਚ ਲਿਖਿਆ ਹੈ ਕਿ ਜਗ੍ਹਾ ਸੁਰੱਖਿਅਤ ਢੰਗ ਨਾਲ ਸੰਚਾਲਨ ਲਈ ਲੋੜੀਂਦੇ ਸਾਜ਼ੋ ਸਮਾਨ, ਸਹੂਲਤਾਂ ਤੇ ਬੁਨਿਆਦੀ ਢਾਂਚੇ ਦੇ ਨਾਲ ਹੋਣੀ ਚਾਹੀਦੀ ਹੈ ਅਤੇ ਕਾਫੀ ਵੱਡੀ ਹੋਣੀ ਚਾਹੀਦੀ ਹੈ, ਜਿਸ 'ਚ ਇੱਕ ਦਫ਼ਤਰੀ ਥਾਂ, ਇੱਕ ਰਿਸੈਪਸ਼ਨ ਖੇਤਰ, ਇੱਕ ਭੋਜਨ ਵੰਡਣ ਵਾਲਾ ਖੇਤਰ ਅਤੇ 50 ਤੋਂ 200 ਲੋਕਾਂ ਦੀ ਸਮਰੱਥਾ ਵਾਲਾ ਇੱਕ ਵੇਟਿੰਗ ਰੂਮ ਪ੍ਰਦਾਨ ਕੀਤਾ ਜਾਣਾ ਚਾਹੀਦਾ ਹੈ। ਨਾਲ ਹੀ ਬੱਸਾਂ ਦੇ ਆਵਾਗੌਣ ਅਤੇ ਪਾਰਕਿੰਗ ਯੋਗ ਥਾਂ ਦਾ ਵੀ ਜ਼ਿਕਰ ਕੀਤਾ ਗਿਆ ਹੈ। 2017 'ਚ Trump ਦੇ ਪਹਿਲੇ ਕਾਰਜਕਾਲ ਦੌਰਾਨ ਵੀ ਉਹਨਾਂ ਦੇ ਅਹੁਦਾ ਸੰਭਾਲਣ ਦੇ ਕੁਝ ਮਹੀਨਿਆਂ 'ਚ ਹੀ ਪਨਾਹਗੀਰਾਂ ਦੀ ਆਮਦ 'ਚ ਖਾਸਾ ਵਾਧਾ ਹੋਇਆ ਸੀ। ਉਸ ਸਾਲ ਹਜ਼ਾਰਾਂ ਲੋਕ ਸਰਹੱਦ ਪਾਰ ਕਰਕੇ ਕੈਨੇਡਾ ਆ ਗਏ ਸਨ। ਉਹਨਾਂ ਵਿੱਚੋਂ ਬਹੁਤੇ ਰੌਕਸੈਮ ਰੋਡ ਰਾਹੀਂ ਲੰਘ ਕੇ ਆਏ ਸਨ, ਜੋ ਕਿ ਸੇਂਟ ਬਰਨਾਰਡ ਡੀ ਲਕੋਲੀ ਬਾਰਡਰ ਤੋਂ ਬਹੁਤੀ ਦੂਰ ਨਹੀਂ। ਉਦੋਂ ਵੀ ਆਰਜ਼ੀ ਪ੍ਰੋਸੈਸਿੰਗ ਸੈਂਟਰ ਸਥਾਪਿਤ ਕੀਤੇ ਗਏ ਸਨ, ਪਰ 2023 'ਚ ਕੈਨੇਡਾ ਅਮਰੀਕਾ ਦਰਮਿਆਨ ਸੇਫ ਥਰਡ ਕੰਟਰੀ ਸਮਝੌਤੇ 'ਚ ਤਬਦੀਲੀ ਮਗਰੋਂ ਉਹਨਾਂ ਇਮਾਰਤਾਂ ਨੂੰ ਖਤਮ ਕਰ ਦਿੱਤਾ ਗਿਆ ਸੀ। ਤਬਦੀਲੀ ਤੋਂ ਬਾਅਦ ਉਕਤ ਸਮਝੌਤਾ ਸਿਰਫ ਨਿਯਮਿਤ ਸਰਹੱਦੀ ਲਾਂਘੇ ਤੇ ਨਹੀਂ, ਸਗੋਂ ਸਾਰੇ ਜ਼ਮੀਨੀ ਬਾਰਡਰ ਤੇ ਲਾਗੂ ਹੈ। ਤਬਦੀਲੀਆਂ ਤੋਂ ਬਾਅਦ ਪ੍ਰਵਾਸੀ ਸਿਰਫ ਉਦੋਂ ਹੀ ਪਨਾਹ ਦਾ ਦਾਅਵਾ ਕਰ ਸਕਦੇ ਨੇ ਜੇ ਉਹਨਾਂ ਦਾ ਕੋਈ ਪਰਿਵਾਰਕ ਮੈਂਬਰ ਕੈਨੇਡਾ 'ਚ ਹੈ ਜਾਂ ਉਹ ਕੈਨੇਡਾ ਲੰਘ ਆਉਣ ਤੋਂ ਬਾਅਦ 14 ਦਿਨ ਤੱਕ ਫੜੇ ਨਾ ਜਾਣ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਮੰਗਲਵਾਰ ਨੂੰ ਰੇਡੀਓ ਕੈਨੇਡਾ ਨਾਲ ਗੱਲ ਕਰਦਿਆਂ ਕਿਹਾ ਕਿ ਕੈਨੇਡਾ 'ਚ ਹਜੇ ਸ਼ਰਨ ਦੇ ਦਾਅਵਿਆਂ ਦੀ ਗਿਣਤੀ ਨਹੀਂ ਵਧੀ, ਪਰ ਕੈਨੇਡਾ ਕਿਸੇ ਵੀ ਸਥਿਤੀ ਲਈ ਤਿਆਰ ਹੈ। ਉਨ੍ਹਾਂ ਕਿਹਾ ਕਿ ਜਿਹੜੇ ਲੋਕ ਅਨਿਯਮਿਤ ਤਰੀਕੇ ਨਾਲ ਇੱਥੇ ਆਉਣਗੇ, ਉਹਨਾਂ ਨੂੰ ਬਾਰਡਰ ਸਮਝੌਤੇ ਤਹਿਤ ਮੋੜਿਆ ਜਾਵੇਗਾ। Canada Border ਸਰਵਿਸਿਜ਼ ਏਜੰਸੀ ਦੁਆਰਾ ਪ੍ਰਦਾਨ ਕੀਤੇ ਗਏ ਅੰਕੜਿਆਂ ਅਨੁਸਾਰ ਹਾਲ ਹੀ ਦੇ ਮਹੀਨਿਆਂ ਵਿੱਚ ਦੇਸ਼ ਭਰ ਵਿੱਚ ਸ਼ਰਨ ਦੇ ਦਾਅਵਿਆਂ ਦੀ ਗਿਣਤੀ 'ਚ ਤੇਜ਼ੀ ਨਾਲ ਗਿਰਾਵਟ ਆਈ ਹੈ। ਇੱਕ ਬੁਲਾਰੇ ਨੇ ਰੇਡੀਓ ਕੈਨੇਡਾ ਨੂੰ ਦੱਸਿਆ ਕਿ ਪਿਛਲੇ ਸਤੰਬਰ ਤੋਂ ਬਾਅਦ ਕੈਨੇਡਾ ਨੂੰ ਰੋਜ਼ਾਨਾ ਔਸਤਨ 109 ਬੇਨਤੀਆਂ ਪ੍ਰਾਪਤ ਹੋਈਆਂ, ਜਦਕਿ ਇੱਕ ਸਾਲ ਪਹਿਲਾਂ ਇਸ ਸਮੇਂ ਦੌਰਾਨ ਇਹ ਔਸਤਨ ਰੋਜ਼ਾਨਾ 212 ਬੇਨਤੀਆਂ ਦੀ ਸੀ। ਸਰਕਾਰ ਦੀ ਲਿਸਟਿੰਗ 12 ਮਹੀਨਿਆਂ ਦੇ ਸਮੇਂ ਲਈ ਹੈ, ਜੋ ਕਿ 2025 'ਚ ਸ਼ੁਰੂ ਹੋਣਾ ਹੈ। ਨਾਲ ਹੀ 3-3 ਮਹੀਨਿਆਂ ਲਈ ਚਾਰ ਵਾਰੀ ਇਸ ਸਮੇਂ ਨੂੰ ਵਧਾਉਣ ਦਾ ਵੀ ਆਪਸ਼ਨ ਹੈ। ਇਮੀਗ੍ਰੇਸ਼ਨ ਦੇ ਵਿੱਚ ਕਟੌਤੀ ਬਾਰੇ ਸ਼ਿਕਾਇਤਾਂ ਨੂੰ ਲੈ ਕੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਸੂਬਿਆਂ ਤੇ ਪਲਟਵਾਰ ਕੀਤਾ ਹੈ। ਉਹਨਾਂ ਕਿਹਾ ਹੈ ਕਿ ਮੁਲਕ ਭਰ ਦੇ ਵਿੱਚ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮਾਂ 'ਚ ਸੀਮਾ ਘਟਾ ਕੇ ਅੱਧੀਆਂ ਕਰ ਦਿੱਤੀਆਂ ਗਈਆਂ ਨੇ। ਹਾਲਾਂਕਿ ਉਹਨਾਂ ਨੇ ਪਾਰਟਿਕੂਲਰਲੀ ਨਾਮ ਲੈ ਕੇ ਕਿਸੇ ਪ੍ਰੋਵਿੰਸ ਜਾਂ ਫਿਰ ਕਿਸੇ ਮੰਤਰੀ ਨੂੰ ਨਿਸ਼ਾਨਾ ਨਹੀਂ ਬਣਾਇਆ। ਫੈਡਰਲ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਆਰਥਿਕ ਪ੍ਰਵਾਸ ਸਟਰੀਮਾਂ ਵਿੱਚ ਫੈਡਰਲ ਕਟੌਤੀਆਂ ਲਈ ਸੂਬਿਆਂ ਅਤੇ ਪ੍ਰਦੇਸ਼ਾਂ ਨੂੰ ਦੋਸ਼ੀ ਠਹਿਰਾਇਆ ਹੈ। ਮਿਲਰ ਨੇ ਕਿਹਾ ਕਿ ਸੂਬੇ ਅਤੇ ਪ੍ਰਦੇਸ਼ ਪਨਾਹਗੀਰਾਂ ਨੂੰ ਸਵੀਕਾਰ ਕਰਨ ਦੇ ਆਪਣੇ ਹਿੱਸੇ ਨੂੰ ਵਧਾਉਣ 'ਚ ਅਸਹਿਯੋਗੀ ਰਹੇ ਨੇ। ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਉਹਨਾਂ ਵਰਕਰਾਂ ਨੂੰ ਟਾਰਗੇਟ ਕਰਦੇ ਨੇ ਜਿਨ੍ਹਾਂ ਕੋਲ ਕਿਸੇ ਖਾਸ ਸੂਬੇ ਜਾਂ ਪ੍ਰਦੇਸ਼ ਦੀ ਆਰਥਿਕਤਾ 'ਚ ਯੋਗਦਾਨ ਪਾਉਣ ਦੇ ਹੁਨਰ ਹੁੰਦੇ ਨੇ ਤੇ ਉਹ ਕੈਨੇਡਾ 'ਚ ਪਰਮਾਨੈਂਟ ਰੈਜ਼ੀਡੈਂਟਸ ਬਣਨਾ ਚਾਹੁੰਦੇ ਨੇ। ਹਰੇਕ ਸੂਬੇ ਤੇ ਖੇਤਰ ਦੀਆਂ ਆਪਣੀਆਂ ਸਟਰੀਮਾਂ ਤੇ ਲੋੜਾਂ ਨੇ। ਕਿਊਬੇਕ ਅਤੇ ਨੂਨਾਵਾਤ ਨੂੰ ਛੱਡ ਕੇ ਸਾਰੇ ਸੂਬੇ ਤੇ ਪ੍ਰਦੇਸ਼ ਅਜਿਹੇ ਪ੍ਰੋਗਰਾਮਾਂ 'ਚ ਹਿੱਸਾ ਲੈਂਦੇ ਨੇ। ਪਿਛਲੇ ਹਫ਼ਤੇ ਸਾਰਿਆਂ ਨੂੰ ਰਸਮੀ ਨੋਟਿਸ ਮਿਲਿਆ ਕਿ ਇਮੀਗ੍ਰੇਸ਼ਨ ਵਿਭਾਗ 2025 ਲਈ ਉਹਨਾਂ ਦੇ ਅਲਾਟਮੈਂਟ ਨੂੰ 50% ਘਟਾ ਦੇਵੇਗਾ, ਜਿਸ ਨਾਲ ਸਥਾਨਕ ਲੇਬਰ ਸਪਲਾਈ ਅਤੇ ਆਰਥਿਕਤਾ ਬਾਰੇ ਚਿੰਤਾਵਾਂ ਪੈਦਾ ਹੋ ਗਈਆਂ। ਸ਼ੁੱਕਰਵਾਰ ਨੂੰ ਪੱਤਰਕਾਰਾਂ ਨਾਲ ਗੱਲ ਕਰਦਿਆਂ ਮਿਲਰ ਨੇ ਕਿਹਾ ਕਿ ਇਮੀਗ੍ਰੇਸ਼ਨ ਇੱਕ ਸਾਂਝੀ ਜ਼ਿੰਮੇਵਾਰੀ ਹੈ ਤੇ ਮੈਂ ਸੋਚਦਾ ਹਾਂ ਕਿ ਖਾਸ ਤੌਰ ਤੇ ਪ੍ਰੀਮੀਅਰਸ, ਜਿਨ੍ਹਾਂ ਕੋਲ ਨਵੇਂ ਆਏ ਲੋਕਾਂ ਜੋ ਦੇਸ਼ ਦੇ GDP ਵਿੱਚ ਸਿੱਧੇ ਤੌਰ ਤੇ ਯੋਗਦਾਨ ਪਾ ਰਹੇ ਨੇ, ਉਹਨਾਂ ਨੂੰ ਸਵੀਕਾਰ ਕਰਨ ਦਾ ਕੁਝ ਅਧਿਕਾਰ ਖੇਤਰ ਹੈ, ਉਹਨਾਂ ਪ੍ਰੀਮੀਅਰਾਂ ਨੂੰ ਇਮੀਗ੍ਰੇਸ਼ਨ ਬਾਰੇ ਗੱਲ ਕਰਨ 'ਚ ਜ਼ਿੰਮੇਵਾਰ ਹੋਣ ਦੀ ਲੋੜ ਹੈ। ਮਿਲਰ ਨੇ ਕਿਹਾ ਹੈ ਕਿ ਆਪਣੇ ਸਿਆਸੀ ਕਾਰਨਾਂ ਕਰਕੇ ਕਈ ਪ੍ਰੀਮੀਅਰ ਆਮ ਤੌਰ ਤੇ ਇਮੀਗ੍ਰੇਸ਼ਨ ਨੂੰ ਲੈ ਕੇ ਗੈਰ ਜ਼ਿੰਮੇਵਾਰ ਰਹੇ ਨੇ। ਉਹਨਾਂ ਨੇ ਕੁਝ ਇਮੀਗ੍ਰੇਸ਼ਨ ਮੰਤਰੀਆਂ ਦੀ ਆਲੋਚਨਾ ਕੀਤੀ ਕਿ ਉਹ ਪਨਾਹ ਮੰਗਣ ਵਾਲਿਆਂ ਦੇ ਆਪਣੇ ਹਿੱਸੇ ਨੂੰ ਵਧਾਉਣ ਬਾਰੇ ਚਰਚਾਵਾਂ ਨੂੰ ਗਲਤ ਤਰੀਕੇ ਨਾਲ ਦਰਸਾਉਂਦੇ ਨੇ। ਹਾਲਾਂਕਿ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਇਹ ਮੰਤਰੀ ਕਿਹੜੇ ਸੂਬਿਆਂ ਜਾਂ ਪ੍ਰਦੇਸ਼ਾਂ ਦੇ ਨੇ। ਮਿਲਰ ਨੇ ਕਿਹਾ ਕਿ ਕਈ ਸੂਬਿਆਂ ਨੇ ਕਦਮ ਵਧਾਇਆ ਹੈ ਅਤੇ ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਉਮੀਦ ਹੈ ਕਿ ਉਹਨਾਂ ਨੂੰ ਉਹਨਾਂ ਦਾ ਹਿੱਸਾ ਮਿਲ ਜਾਵੇਗਾ ਜੇ ਉਹ ਇਸ ਦੀ ਜ਼ਿੰਮੇਵਾਰੀ ਨਾਲ ਵਰਤੋਂ ਕਰਦੇ ਨੇ। ਸਰਕਾਰ ਦੇ ਸੁਤੰਤਰ ਪਾਰਲੀਮੈਂਟਰੀ ਬਜਟ ਅਫਸਰ ਈਵ ਜ਼ੈਰੋ ਨੇ ਵੀਰਵਾਰ ਨੂੰ ਇੱਕ ਰਿਪੋਰਟ ਜਾਰੀ ਕੀਤੀ, ਜਿਸ 'ਚ ਫੈਡਰਲ ਸਰਕਾਰ ਦੁਆਰਾ ਪਿਛਲੇ ਅਕਤੂਬਰ 'ਚ ਐਲਾਨੀ ਇਮੀਗ੍ਰੇਸ਼ਨ ਘਟਾਉਣ ਦੀ ਸਮੁੱਚੀ ਯੋਜਨਾ ਦੀ ਘੋਖ ਕੀਤੀ ਗਈ ਹੈ।
PNP ਕਟੌਤੀਆਂ ਨੂੰ IRCC ਦੁਆਰਾ ਉਸ ਸਮੁੱਚੀ ਯੋਜਨਾ ਦੇ ਇੱਕ ਹਿੱਸੇ ਵਜੋਂ ਪੇਸ਼ ਕੀਤਾ ਗਿਆ ਹੈ। PBO ਨੇ ਪਾਇਆ ਹੈ ਕਿ ਸਰਕਾਰ ਦੁਆਰਾ ਕੀਤੀ ਗਈ ਸਮੁੱਚੀ ਇਮੀਗ੍ਰੇਸ਼ਨ ਕਟੌਤੀ 2027 ਦੇ ਅੰਤ ਤੱਕ ਅਸਲ GDP 'ਚ 1.7% ਦੀ ਕਮੀ ਕਰੇਗੀ। ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਛੇਤੀ ਹੀ ਚੋਣਾਂ ਕਰਵਾਉਣ ਦੇ ਮੂਡ ਦੇ ਵਿੱਚ ਵਿਖਾਈ ਦੇ ਰਹੇ ਨੇ। ਹਾਲਾਂਕਿ ਓਂਟਾਰੀਓ 'ਚ ਚੋਣਾਂ 2026 'ਚ ਯਾਨੀ ਕਿ ਅਗਲੇ ਸਾਲ ਹੋਣੀਆਂ ਸੀ। ਹੁਣ ਅਗਲੇ ਹਫ਼ਤੇ ਓਂਟਾਰੀਓ 'ਚ ਸੂਬਾਈ ਚੋਣਾਂ ਦਾ ਐਲਾਨ ਕਰਨਗੇ ਪ੍ਰੀਮੀਅਰ ਡਗ ਫੋਰਡ। 27 ਫਰਵਰੀ ਨੂੰ ਸੂਬੇ ਦੇ ਵਿੱਚ ਚੋਣਾਂ ਹੋਣਗੀਆਂ। ਓਂਟਾਰੀਓ ਪ੍ਰੀਮੀਅਰ ਡਗ ਫੋਰਡ ਨੇ ਪੁਸ਼ਟੀ ਕੀਤੀ ਹੈ ਕਿ ਉਹ ਅਗਲੇ ਬੁੱਧਵਾਰ ਨੂੰ ਸੂਬੇ 'ਚ ਚੋਣਾਂ ਕਰਵਾਉਣ ਦਾ ਐਲਾਨ ਕਰ ਦੇਣਗੇ। ਉਹਨਾਂ ਕਿਹਾ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਦੀ 25% ਟੈਰਿਫ ਲਾਉਣ ਦੀ ਧਮਕੀ ਦੇ ਮੱਦੇਨਜ਼ਰ ਉਹਨਾਂ ਨੂੰ ਵਧੇਰੇ ਮਜ਼ਬੂਤ ਜਨਾਦੇਸ਼ ਦੀ ਜ਼ਰੂਰਤ ਹੈ। ਅਗਲੇ ਬੁੱਧਵਾਰ ਨੂੰ ਚੋਣਾਂ ਦੇ ਐਲਾਨ ਦਾ ਮਤਲਬ ਹੈ ਕਿ 27 ਫਰਵਰੀ ਨੂੰ ਸੂਬੇ 'ਚ ਚੋਣਾਂ ਹੋਣਗੀਆਂ। ਵੈਸੇ ਨਿਰਧਾਰਿਤ ਸਮੇਂ ਅਨੁਸਾਰ 2026 'ਚ ਚੋਣਾਂ ਹੋਣੀਆਂ ਸਨ। ਫੋਰਡ ਨੇ ਕਿਹਾ ਹੈ ਕਿ ਇੱਕ ਮਜ਼ਬੂਤ ਜਨਾਦੇਸ਼ ਦੇ ਨਾਲ ਅਸੀਂ ਇਹ ਯਕੀਨੀ ਬਣਾਉਣ ਲਈ ਡੋਨਾਲਡ Trump ਨਾਲ ਲੜਨ ਦੇ ਯੋਗ ਹੋਵਾਂਗੇ ਕਿ ਅਸੀਂ ਟੈਰਿਫਾਂ ਨੂੰ ਰੋਕ ਸਕੀਏ।
We will be calling the election next Wednesday. I'll be seeing the Lieutenant Governor on Tuesday. We need a mandate from the people to fight against Donald Trump's tariffs, the attack he's coming against our families, our businesses, our communities. And with a strong mandate, we will be able to fight with Donald Trump to make sure we stop the tariffs and make sure that we give certainty to the people of Ontario. It may take investing tens of billions of dollars. We'll do tens of billions of dollars. It's no different than during the pandemic. We'll make sure we secure people's livelihoods, and I will do whatever it takes to protect the people of Ontario, in turn, because we're the engine of Canada, protecting all Canadians. We will not back down.
ਅਗਲੇ 30 ਦਿਨਾਂ ਲਈ ਲੋਕ ਜੋ ਚੋਣ ਕਰਨ ਜਾ ਰਹੇ ਨੇ, ਉਹ ਉਹਨਾਂ ਦੇ ਜੀਵਨ ਦੇ ਹਰ ਪਹਿਲੂ ਅਤੇ ਉਹਨਾਂ ਦੇ ਬੱਚਿਆਂ ਦੇ ਜੀਵਨ ਤੇ ਉਹਨਾਂ ਦੇ ਪੋਤੇ-ਪੋਤੀਆਂ ਦੇ ਜੀਵਨ ਨੂੰ ਅਗਲੇ 20 ਤੋਂ 30 ਸਾਲਾਂ ਤੱਕ ਪ੍ਰਭਾਵਿਤ ਕਰਨਗੇ। ਇਸ ਸੂਬੇ ਨੂੰ ਅੱਗੇ ਵਧਾਉਣ ਲਈ ਸਾਨੂੰ ਓਂਟਾਰੀਓ ਦੇ ਇਤਿਹਾਸ 'ਚ ਸਭ ਤੋਂ ਵੱਡੇ ਲੋਕ ਫਤਵੇ ਦੀ ਲੋੜ ਹੈ। ਫੋਰਡ ਕੋਲ ਪਹਿਲਾਂ ਹੀ ਬਹੁਮਤ ਵਾਲੀ ਸਰਕਾਰ ਹੈ ਅਤੇ 124 ਵਿੱਚੋਂ 79 ਸੀਟਾਂ ਉਹਨਾਂ ਦੀ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ ਕੋਲ ਨੇ, ਪਰ ਉਹਨਾਂ ਕਿਹਾ ਹੈ ਕਿ ਉਹ ਇਸ ਗਿਣਤੀ ਤੋਂ ਸੰਤੁਸ਼ਟ ਨਹੀਂ। ਫੋਰਡ ਨੇ ਪੁਸ਼ਟੀ ਕੀਤੀ ਹੈ ਕਿ ਉਹ ਮੰਗਲਵਾਰ ਨੂੰ ਵਿਧਾਨ ਸਭਾ ਭੰਗ ਕਰਨ ਲਈ ਲੈਫਟੀਨੈਂਟ ਗਵਰਨਰ ਨੂੰ ਮਿਲਣਗੇ ਅਤੇ ਬੁੱਧਵਾਰ ਲਈ ਰਿਟ ਯਾਨੀ ਕਿ ਚੋਣ ਐਲਾਨ ਜਾਰੀ ਕਰਵਾਉਣਗੇ। ਓਂਟਾਰੀਓ ਦਾ ਚੋਣ ਕਾਨੂੰਨ ਸਪਸ਼ਟ ਤੌਰ ਤੇ ਪ੍ਰੀਮੀਅਰ ਨੂੰ ਵਿਧਾਨ ਸਭਾ ਨੂੰ ਭੰਗ ਕਰਨ ਅਤੇ ਆਪਣੇ 4 ਸਾਲਾਂ ਦੀ ਮਿਆਦ ਤੋਂ ਪਹਿਲਾਂ ਕਿਸੇ ਵੀ ਸਮੇਂ ਚੋਣਾਂ ਕਰਵਾਉਣ ਦੀ ਇਜਾਜ਼ਤ ਦਿੰਦਾ ਹੈ। ਓਂਟਾਰੀਓ ਦਾ ਇਲੈਕਸ਼ਨ ਐਕਟ ਇਹ ਹੁਕਮ ਦਿੰਦਾ ਹੈ ਕਿ ਚੋਣ ਲਈ ਰਿਟ ਯਾਨੀ ਚੋਣਾਂ ਦਾ ਐਲਾਨ, ਜੋ 28 ਦਿਨਾਂ ਦੀ ਲੰਬੀ ਚੋਣ ਮਿਆਦ ਦੀ ਸ਼ੁਰੂਆਤ ਕਰਦਾ ਹੈ, ਬੁੱਧਵਾਰ ਵਾਲੇ ਦਿਨ ਕੀਤਾ ਜਾਣਾ ਚਾਹੀਦਾ ਹੈ। ਫੋਰਡ ਨੇ ਕਿਹਾ ਹੈ ਕਿ ਉਹ ਪ੍ਰੋਗਰੈਸਿਵ ਕੰਜ਼ਰਵੇਟਿਵਜ਼ ਦੇ ਲੀਡਰ ਵਜੋਂ ਚੋਣ ਪ੍ਰਚਾਰ ਕਰਦੇ ਹੋਏ ਸੂਬੇ ਦੇ ਪ੍ਰੀਮੀਅਰ ਵਜੋਂ ਆਪਣੀ ਡਿਊਟੀ ਨਿਭਾ ਸਕਦੇ ਨੇ। ਉਹ ਟੈਰਿਫ ਨਾ ਲਗਾਏ ਜਾਣ ਲਈ ਅਮਰੀਕੀ ਸੰਸਦ ਮੈਂਬਰਾਂ ਅੱਗੇ ਆਪਣਾ ਪੱਖ ਰੱਖਣ ਲਈ ਫਰਵਰੀ 'ਚ ਦੋ ਵਾਰ ਵਾਸ਼ਿੰਗਟਨ ਡੀਸੀ ਜਾਣ ਦੀ ਯੋਜਨਾ ਬਣਾ ਰਹੇ ਨੇ।
ਫੋਰਡ ਦਾ ਇਹ ਵੀ ਕਹਿਣਾ ਹੈ ਕਿ Trump ਦੇ ਸੰਭਾਵੀ ਟੈਰਿਫ ਓਂਟਾਰੀਓ ਅਤੇ ਖਾਸ ਤੌਰ ਤੇ ਆਟੋ ਸੈਕਟਰ ਨੂੰ ਪ੍ਰਭਾਵਿਤ ਕਰਨਗੇ। ਉਹਨਾਂ ਕਿਹਾ ਕਿ ਜੇਕਰ Trump ਆਪਣੀ 25% ਟੈਰਿਫ ਦੀ ਧਮਕੀ ਤੇ ਅਮਲ ਕਰਦੇ ਨੇ ਤਾਂ ਓਂਟਾਰੀਓ 5 ਲੱਖ ਤੋਂ ਵੱਧ ਨੌਕਰੀਆਂ ਗਵਾ ਸਕਦਾ ਹੈ। ਵਿਰੋਧੀ ਪਾਰਟੀਆਂ ਨੇ ਕਿਹਾ ਹੈ ਕਿ ਅਗੇਤੀ ਚੋਣ ਜ਼ਰੂਰੀ ਨਹੀਂ ਹੈ ਕਿਉਂਕਿ ਉਹ ਸਟਿਮੂਲਸ ਯਾਨੀ ਕਿ ਵਾਧੂ ਸਹਾਇਤਾ ਖਰਚਿਆਂ ਦਾ ਸਮਰਥਨ ਕਰਨਗੇ ਤੇ ਫੋਰਡ ਕੋਲ ਪਹਿਲਾਂ ਹੀ ਓਂਟਾਰੀਓ ਦੇ ਹਿੱਤਾਂ ਦੀ ਰੱਖਿਆ ਕਰਨ ਦਾ ਲੋਕ ਫਤਵਾ ਹੈ। ਬ੍ਰਿਟਿਸ਼ ਕੋਲੰਬੀਅਨਸ Canadian Immigration ਨੌਕਰੀਆਂ ਦੇ ਵਿੱਚ ਕਟੌਤੀ ਤੋਂ ਬਾਅਦ ਬੈਕਲੌਗ ਬਾਰੇ ਚਿੰਤਿਤ ਨੇ। ਇਮੀਗ੍ਰੇਸ਼ਨ ਵਿਭਾਗ 3000 ਤੋਂ ਵੱਧ ਨੌਕਰੀਆਂ ਗਵਾ ਸਕਦਾ ਹੈ। ਸੰਭਾਵਿਤ ਤੌਰ ਤੇ ਪ੍ਰੋਸੈਸਿੰਗ ਦਾ ਸਮਾਂ ਲੰਮਾ ਹੋ ਸਕਦਾ ਹੈ। ਡੋਰਿਸ ਸੌਂਗ ਨੂੰ ਸ਼ੁਰੂ 'ਚ ਦੱਸਿਆ ਗਿਆ ਸੀ ਕਿ ਉਸ ਦੀ PR ਅਰਜ਼ੀ ਦੀ ਪ੍ਰਕਿਰਿਆ 'ਚ 18 ਮਹੀਨਿਆਂ ਤੱਕ ਦਾ ਸਮਾਂ ਲੱਗੇਗਾ। 3 ਸਾਲ ਬਾਅਦ ਹਜੇ ਤੱਕ ਉਸਨੇ ਕਿਸੇ ਦੇ ਕੋਲੋਂ ਇਸ ਬਾਰੇ ਕੋਈ ਅਪਡੇਟ ਨਹੀਂ ਸੁਣੀ। PR ਦੇ ਵਾਅਦੇ ਤੋਂ ਬਿਨਾਂ ਉਸ ਦਾ ਕਾਰੋਬਾਰ ਅਤੇ ਵੈਨਕੂਵਰ 'ਚ ਉਸ ਦੀ ਜ਼ਿੰਦਗੀ ਅੜਿੱਕੇ ਦੇ ਵਿੱਚ ਹੈ ਅਤੇ ਉਹ ਇਸ ਹਫ਼ਤੇ ਦੇ ਸ਼ੁਰੂ ਵਿੱਚ ਕੈਨੇਡਾ ਦੇ ਐਲਾਨ ਤੋਂ ਬਾਅਦ ਹੋਰ ਚਿੰਤਤ ਹੈ ਕਿ ਇਮੀਗ੍ਰੇਸ਼ਨ ਵਿਭਾਗ 3 ਸਾਲਾਂ 'ਚ ਲਗਭਗ 3300 ਨੌਕਰੀਆਂ 'ਚ ਕਟੌਤੀ ਕਰੇਗਾ। ਇਹ ਖਬਰ ਸੱਚਮੁੱਚ ਨਿਰਾਸ਼ਾਜਨਕ ਹੈ, ਸੌਂਗ ਨੇ ਕਿਹਾ। ਇਮੀਗ੍ਰੇਸ਼ਨ, ਰਿਫਿਊਜੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ 'ਚ ਨੌਕਰੀ ਵਿੱਚ ਕਟੌਤੀ ਇਸ ਦੇ ਕਰਮਚਾਰੀਆਂ ਦੇ ਲਗਭਗ ਇੱਕ ਚੌਥਾਈ ਦੇ ਬਰਾਬਰ ਹੈ। CBC news ਨੂੰ ਦਿੱਤੇ ਇੱਕ ਬਿਆਨ ਵਿੱਚ IRCC ਨੇ ਕਿਹਾ ਹੈ ਕਿ ਵਿਭਾਗ ਨੇ ਮਹਾਮਾਰੀ ਵਰਗੇ ਵਿਸ਼ਵ ਵਿਆਪੀ ਸੰਕਟਾਂ ਨੂੰ ਹੱਲ ਕਰਨ ਲਈ ਹਾਲ ਹੀ ਦੇ ਸਾਲਾਂ 'ਚ ਤੇਜ਼ੀ ਨਾਲ ਵਿਸਥਾਰ ਕੀਤਾ ਹੈ ਤੇ ਇਹ ਵਾਧਾ ਅਸਥਾਈ ਫੰਡਿੰਗ ਤੇ ਨਿਰਭਰ ਕਰਦਾ ਹੈ। ਸੌਂਗ ਨੇ ਪ੍ਰਵਾਸੀ ਉੱਦਮੀਆਂ ਲਈ ਸਟਾਰਟਅਪ ਵੀਜ਼ਾ ਪ੍ਰੋਗਰਾਮ ਦੇ ਤਹਿਤ 2021 'ਚ ਕੈਨੇਡਾ ਜਾਣ ਵੇਲੇ ਸਥਾਈ ਨਿਵਾਸੀ ਰੁਤਬੇ ਲਈ ਅਰਜ਼ੀ ਦਿੱਤੀ ਸੀ। ਉਹ ਉਦੋਂ ਤੋਂ ਵੈਨਕੂਵਰ ਵਿੱਚ ਭੋਜਨ ਦਾ ਕਾਰੋਬਾਰ ਚਲਾ ਰਹੀ ਹੈ। ਸੌਂਗ ਨੇ ਸਾਂਝੀ ਰਸੋਈ ਥਾਂ ਤੋਂ ਕਿਹਾ ਕਿ ਅਜਿਹਾ ਜਾਪਦਾ ਹੈ ਕਿ ਮੈਂ ਬਿਨਾਂ ਕਿਸੇ ਅੰਤ ਦੇ ਇੰਤਜ਼ਾਰ ਕਰ ਰਹੀ ਹਾਂ, ਉਡੀਕ ਕਰ ਰਹੀ ਹਾਂ ਤੇ ਬਸ ਉਡੀਕ ਕਰਦੀ ਹੀ ਜਾ ਰਹੀ ਹਾਂ। ਹਾਂਗਕਾਂਗ 'ਚ ਇੱਕ ਸਾਬਕਾ ਸ਼ੈਫ ਅਤੇ ਕੁਕਿੰਗ ਅਧਿਆਪਕ ਉਸ ਦਾ ਕਾਰੋਬਾਰ DB Kitchen and Food pre pack ਕੀਤੇ ਚੀਨੀ ਭੋਜਨ ਵੇਚਦਾ ਹੈ। ਸੌਂਗ ਨੇ ਕਿਹਾ ਕਿ ਉਹ ਆਪਣਾ ਕਾਰੋਬਾਰ ਵਧਾਉਣਾ ਚਾਹੁੰਦੇ ਨੇ, ਆਪਣੀ ਰਸੋਈ ਬਣਾਉਣਾ ਚਾਹੁੰਦੇ ਨੇ ਤੇ ਹੋਰ ਸਟਾਫ ਨੂੰ ਨਿਯੁਕਤ ਕਰਨਾ ਚਾਹੁੰਦੇ ਨੇ, ਪਰ ਉਹ ਉਦੋਂ ਤੱਕ ਅਜਿਹਾ ਨਹੀਂ ਕਰ ਸਕਦੇ ਜਦੋਂ ਤੱਕ ਉਹਨਾਂ ਨੂੰ PR ਦੀ ਨਿਸ਼ਚਿਤਤਾ ਨਹੀਂ ਹੁੰਦੀ। ਉਹਨਾਂ ਕਿਹਾ ਕਿ ਸਾਡੇ ਕੋਲ ਇੱਥੇ ਰਹਿਣਾ ਬਹੁਤ ਮੁਸ਼ਕਿਲ ਹੈ, ਇਸ ਨੂੰ ਘਰ ਸਮਝੋ ਪਰ ਕੋਈ ਸਥਾਈ ਘਰ ਨਹੀਂ ਹੈ। ਉਹਨਾਂ ਕਿਹਾ ਹੈ ਕਿ ਉਸ ਦਾ ਕਾਰੋਬਾਰ ਵੱਧ ਰਿਹਾ ਹੈ ਤੇ ਪਿਛਲੇ ਸਾਲ 30% ਦਾ ਵਾਧਾ ਹੋਇਆ ਹੈ। ਉਹਨਾਂ ਕਿਹਾ ਹੈ ਕਿ ਉਹਨਾਂ ਨੂੰ ਅਜਿਹਾ ਲੱਗਦਾ ਹੈ ਕਿ ਸਰਕਾਰ ਉਹਨਾਂ ਨੂੰ ਮਾਨਤਾ ਨਹੀਂ ਦੇ ਰਹੀ, ਅਜਿਹਾ ਲੱਗਦਾ ਹੈ ਕਿ ਉਹ ਬਿਨਾਂ ਕਿਸੇ ਕੰਮ ਦੇ ਲਈ ਕੰਮ ਕਰ ਰਹੇ ਨੇ ਤੇ ਇਹ ਸਾਰਾ ਕੁਝ ਬਹੁਤ ਔਖਾ ਲੱਗਦਾ ਹੈ। ਸੌਂਗ ਇਕੱਲੇ ਵਿਅਕਤੀ ਨਹੀਂ ਹਨ ਜਿਨ੍ਹਾਂ ਨੂੰ ਅਜਿਹਾ ਮਹਿਸੂਸ ਹੁੰਦਾ ਹੈ। ਵੈਨਕੂਵਰ ਆਧਾਰਿਤ Canadian Immigration ਵਕੀਲ ਜ਼ੂਲ ਸੁਲੇਮਾਨ ਦਾ ਕਹਿਣਾ ਹੈ ਕਿ ਇਹ ਖਬਰ ਉਹਨਾਂ ਦੇ ਬਹੁਤ ਸਾਰੇ ਗਾਹਕਾਂ ਲਈ ਪਰੇਸ਼ਾਨ ਕਰਨ ਵਾਲੀ ਸੀ ਜੋ ਪਹਿਲਾਂ ਹੀ ਫੈਸਲੇ ਲਈ ਲੰਮੇ ਸਮੇਂ ਤੋਂ ਉਡੀਕ ਕਰ ਰਹੇ ਸਨ। ਸੁਲੇਮਾਨ ਨੇ ਕਿਹਾ ਕਿ ਗ੍ਰਾਹਕ ਅਸਲ 'ਚ ਬਹੁਤ ਚਿੰਤਤ ਨੇ, ਉਹ ਨਹੀਂ ਜਾਣਦੇ ਕਿ ਆਪਣੀ ਜ਼ਿੰਦਗੀ ਦੀ ਯੋਜਨਾ ਕਿਵੇਂ ਬਣਾਉਣੀ ਹੈ ਤੇ ਇਸ ਦਾ ਨਤੀਜਾ ਹੋਰ ਅਨਿਸ਼ਚਿਤਤਾ 'ਚ ਜਾ ਰਿਹਾ ਹੈ। ਸੁਲੇਮਾਨ ਨੇ ਕਿਹਾ ਕਿ IRCC 'ਚ ਕਟੌਤੀ ਪ੍ਰਕਿਰਿਆ ਦੇ ਸਮੇਂ ਨੂੰ ਹੋਰ ਵਧਾ ਦੇਵੇਗੀ। ਸੁਲੇਮਾਨ ਮੁਤਾਬਿਕ ਕੁਝ ਇਮੀਗ੍ਰੇਸ਼ਨ ਅਤੇ ਵੀਜ਼ਾ ਸ਼੍ਰੇਣੀਆਂ ਦਾ ਬੈਕਲੌਗ ਲੱਖਾਂ ਕੇਸਾਂ 'ਚ ਹੈ। ਉਹਨਾਂ ਕਿਹਾ ਕਿ ਮੈਨੂੰ ਲੱਗਦਾ ਹੈ ਸਭ ਤੋਂ ਪਹਿਲਾਂ ਤੁਹਾਡੇ ਕੋਲ ਫੈਸਲਾ ਲੈਣ ਦੀ ਪ੍ਰਕਿਰਿਆ ਹੌਲੀ ਹੋਵੇਗੀ।
ਦੂਜਾ, ਤੁਹਾਡੇ ਕੋਲ ਗਲਤ ਫੈਸਲੇ ਲੈਣ ਦੀ ਸਮਰੱਥਾ ਹੋਵੇਗੀ ਕਿਉਂਕਿ ਤੁਹਾਡੇ ਕੋਲ ਘੱਟ ਲੋਕ ਹੋਣਗੇ ਤੇ ਫੈਸਲੇ ਜਲਦੀ ਤੇ ਕਾਹਲੀ 'ਚ ਕੀਤੇ ਜਾਣਗੇ। ਅਕਤੂਬਰ 'ਚ ਸਰਕਾਰ ਨੇ ਆਬਾਦੀ ਦੇ ਵਾਧੇ ਨੂੰ ਸਥਿਰ ਕਰਨ ਅਤੇ ਹਾਊਸਿੰਗ ਮਾਰਕੀਟ ਤੇ ਦਬਾਅ ਤੋਂ ਰਾਹਤ ਪਾਉਣ ਦੇ ਇਰਾਦੇ ਨਾਲ ਅਗਲੇ 3 ਸਾਲਾਂ ਵਿੱਚ ਇਮੀਗ੍ਰੇਸ਼ਨ ਪੱਧਰ ਘਟਾਉਣ ਦਾ ਵੀ ਐਲਾਨ ਕੀਤਾ ਸੀ। Canada Employment and Immigration Union ਦੀ ਪ੍ਰਧਾਨ ਰੁਬੀਨਾ ਬੌਚਰ ਨੇ ਕਿਹਾ, ਜੋ ਕਿ IRCC ਵਰਕਰਾਂ ਦੀ ਨੁਮਾਇੰਦਗੀ ਕਰਨ ਵਾਲੀ Canada Employment and Immigration Union ਦੀ ਪ੍ਰਧਾਨ ਰੁਬੀਨਾ ਬੌਚਰ ਦਾ ਕਹਿਣਾ ਹੈ ਕਿ ਵਿਭਾਗ ਵਿੱਚ ਕਟੌਤੀਆਂ ਦਾ ਅਸਰ ਸਿੱਧੇ ਤੌਰ ਤੇ ਕਰਮਚਾਰੀਆਂ ਤੇ ਵੀ ਪੈਂਦਾ ਹੈ। ਇਸ ਦਾ ਮਤਲਬ ਹੈ ਕਿ ਸਿਹਤ ਸੰਭਾਲ ਪੇਸ਼ੇਵਰਾਂ, ਹੁਨਰਮੰਦ ਵਪਾਰੀਆਂ ਤੇ ਸਾਂਗ ਵਰਗੇ ਉਦਮੀਆਂ ਸਮੇਤ ਦੁਨੀਆ ਭਰ ਦੀ ਪ੍ਰਤਿਭਾ ਨੂੰ ਆਕਰਸ਼ਿਤ ਕਰਨ ਦੀ ਘੱਟ ਸਮਰੱਥਾ। ਉਹਨਾਂ ਕਿਹਾ ਕਿ ਇਹਨਾਂ ਕਟੌਤੀਆਂ ਦੇ ਨਤੀਜੇ ਨਿਸ਼ਚਿਤ ਤੌਰ ਤੇ ਦੂਰਗਾਮੀ ਨੇ। ਅਸੀਂ ਪ੍ਰਭਾਵ ਬਾਰੇ ਡੂੰਘੀ ਚਿੰਤਤ ਹਾਂ ਤੇ ਇਸ ਦਾ ਪਰਿਵਾਰਾਂ ਤੇ ਕਾਰੋਬਾਰਾਂ ਲਈ ਕੀ ਅਰਥ ਹੋਵੇਗਾ, ਅਸੀਂ ਸਮਝਦੇ ਹਾਂ। ਕੈਨੇਡੀਅਨ ਬਾਰਡਰ ਮੇਅਰਸ ਨੇ ਸੰਭਾਵਿਤ Trump ਟੈਰਿਫ ਤੋਂ ਪਹਿਲਾਂ ਨਵੇਂ ਗੱਠਜੋੜ ਤੇ ਹਮਲਾ ਕੀਤਾ ਹੈ। ਗੱਠਜੋੜ ਕੈਨੇਡਾ ਅਮਰੀਕਾ ਸਰਹੱਦ ਦੇ ਨਾਲ-ਨਾਲ ਤੱਟ ਤੱਕ ਫੈਲਿਆ ਹੋਇਆ ਹੈ। ਕੈਨੇਡਾ ਅਮਰੀਕਾ ਸਰਹੱਦ ਦੇ ਨਾਲ ਲੱਗਦੇ ਸ਼ਹਿਰਾਂ ਅਤੇ ਕਸਬਿਆਂ ਦੇ ਕੈਨੇਡੀਅਨ ਮੇਅਰ ਇੱਕ ਨਵੀਂ ਭਾਈਵਾਲੀ ਬਣਾਉਣ ਲਈ ਇਕਜੁੱਟ ਹੋ ਰਹੇ ਨੇ। ਬਾਰਡਰ ਮੇਅਰਸ ਅਲਾਇੰਸ ਦਾ ਉਦੇਸ਼ ਭਾਈਚਾਰਿਆਂ ਨੂੰ ਸੁਰੱਖਿਆ ਕਰਨ ਲਈ ਇੱਕ ਏਕੀਕ੍ਰਿਤ ਰਾਸ਼ਟਰੀ ਆਵਾਜ਼ ਵਜੋਂ ਸੇਵਾ ਕਰਨਾ ਅਤੇ ਇੱਕ ਅੰਤਰਰਾਸ਼ਟਰੀ ਵਿਚਾਰ ਵਟਾਂਦਰੇ ਲਈ ਇੱਕ ਨਗਰਪਾਲਿਕਾ ਦ੍ਰਿਸ਼ਟੀਕੋਣ ਲਿਆਉਣਾ ਹੈ। ਇਹ ਕਦਮ ਡੋਨਾਲਡ Trump ਵੱਲੋਂ ਕੈਨੇਡਾ ਤੋਂ ਅਮਰੀਕਾ 'ਚ ਆਯਾਤ ਕੀਤੇ ਜਾਣ ਵਾਲੇ ਸਾਰੇ ਸਮਾਨਾਂ ਤੇ 25% ਟੈਰਿਫ ਲਗਾਉਣ ਦੀਆਂ ਮਹੀਨਿਆਂ ਦੀਆਂ ਧਮਕੀਆਂ ਦੇ ਜਵਾਬ 'ਚ ਹੈ। ਹਾਲ ਹੀ ਵਿੱਚ ਰਾਸ਼ਟਰਪਤੀ ਨੇ ਕੈਲੰਡਰ ਤੇ 1 ਫਰਵਰੀ ਨੂੰ ਮਾਰਕ ਕੀਤਾ, ਜਿਸ ਦਿਨ ਤੋਂ ਇਹ ਸਭ ਕੁਝ ਸ਼ੁਰੂ ਹੋਵੇਗਾ। ਵਿੰਡਸਰ, ਓਨਟਾਰੀਓ ਦੇ ਮੇਅਰ, ਜੋ ਕਿ ਡਿਟਰੋਇਟ ਨਾਲ ਲੱਗਦੇ ਨੇ, ਗੱਠਜੋੜ ਦੀ ਕੁਰਸੀ ਵਜੋਂ ਸੇਵਾ ਕਰ ਰਹੇ ਨੇ। ਡਰਿਊ ਡਲਕੈਂਸ ਨੇ ਇੱਕ ਬਿਆਨ 'ਚ ਕਿਹਾ ਕਿ ਅਸੀਂ ਸਭ ਤੋਂ ਪਹਿਲਾਂ ਆਪਸ 'ਚ ਜੁੜੀ ਖੁਸ਼ਹਾਲੀ ਦੇ ਗਵਾਹ ਜੋ ਸਾਡੇ ਭਾਈਚਾਰੇ, ਰਾਸ਼ਟਰੀ ਅਰਥਚਾਰੇ 'ਚ ਯੋਗਦਾਨ ਪਾਉਂਦੇ ਨੇ। ਡਲਕੈਂਸ ਨੇ ਕਿਹਾ ਕਿ ਕੈਨੇਡਾ ਅਮਰੀਕਾ ਵਪਾਰਕ ਸੰਬੰਧ ਦੁਨੀਆ ਦੇ ਸਭ ਤੋਂ ਵੱਡੇ ਵਪਾਰਕ ਸੰਬੰਧਾਂ ਵਿੱਚੋਂ ਇੱਕ ਹੈ ਅਤੇ ਇਸ ਵਿੱਚ ਨਿਰਮਾਣ, ਤਕਨਾਲੋਜੀ ਅਤੇ ਨਵੀਨਤਾ ਤੇ ਉੱਚ ਏਕੀਕ੍ਰਿਤ ਸਪਲਾਈ ਚੇਨਾਂ ਵਰਗੀਆਂ ਵਿਸ਼ਾਲ ਖੇਤਰੀ ਵਿਭਿੰਨਤਾਵਾਂ ਸ਼ਾਮਿਲ ਨੇ। ਉਹਨਾਂ ਕਿਹਾ ਕਿ ਸਾਡੇ ਦੋ ਦੇਸ਼ਾਂ ਨੇ ਕਦੇ ਵੀ ਅਜਿਹੀ ਸਥਿਤੀ ਦਾ ਸਾਹਮਣਾ ਨਹੀਂ ਕੀਤਾ ਜੋ ਸਾਡੀ ਸਾਂਝੀ ਆਰਥਿਕਤਾ ਨੂੰ ਡੂੰਘਾ ਖਤਰਾ ਪੈਦਾ ਕਰੇ ਅਤੇ ਸਾਡੇ ਦੇਸ਼ ਤੇ ਸਾਡੇ ਸ਼ਹਿਰਾਂ ਤੇ ਪਰਿਵਾਰਾਂ ਤੇ ਅਜਿਹੇ ਵਿਨਾਸ਼ਕਾਰੀ ਪ੍ਰਭਾਵ ਪਾਵੇ। ਡਲਕਾਸ ਨੇ ਕਿਹਾ ਕਿ ਟੈਰਿਫ ਦਾ ਪ੍ਰਭਾਵ ਸੰਯੁਕਤ ਸਰਹੱਦ ਪਾਰ ਉੱਦਮਾਂ ਨੂੰ ਪ੍ਰਭਾਵਿਤ ਕਰੇਗਾ ਅਤੇ ਸਰਹੱਦੀ ਭਾਈਚਾਰਿਆਂ ਦੁਆਰਾ ਲਹਿਰਾਇਆ ਜਾਵੇਗਾ ਤੇ ਹਰ ਪੱਧਰ ਤੇ ਮਹਿਸੂਸ ਕੀਤਾ ਜਾਵੇਗਾ। ਗੱਠਜੋੜ ਨੇ ਤੁਰੰਤ ਰੁਕਾਵਟਾਂ ਨੂੰ ਘਟਾਉਣ ਲਈ ਆਪਸ਼ਨਲ ਸਪਲਾਈ ਚੇਨਾਂ ਦੀ ਪਛਾਣ ਕਰਨੀ ਸ਼ੁਰੂ ਕਰ ਦਿੱਤੀ ਹੈ ਅਤੇ ਅਸੀਂ ਅਚਨਚੇਤੀ ਰਣਨੀਤੀਆਂ ਵਿਕਸਿਤ ਕਰਨ ਲਈ ਮਿਲ ਕੇ ਕੰਮ ਕਰ ਰਹੇ ਹਾਂ। ਡਲਕਾਂਸ ਨੇ ਕਿਹਾ ਹੈ ਕਿ ਅਸੀਂ ਉਦਯੋਗ ਦੇ ਨੇਤਾਵਾਂ, ਕੈਨੇਡੀਅਨ ਸਰਕਾਰ, ਸੂਬਾਈ ਸਰਕਾਰਾਂ ਤੇ ਅਮਰੀਕੀ ਗੁਆਂਢੀਆਂ ਨੂੰ ਏਕਤਾ ਲਈ ਇਸ ਮਹੱਤਵਪੂਰਨ ਪਲ 'ਚ ਸਾਡੇ ਨਾਲ ਸ਼ਾਮਿਲ ਹੋਣ ਦਾ ਸੱਦਾ ਦਿੰਦੇ ਹਾਂ। ਡਲਕੈਸ ਦੇ ਅਨੁਸਾਰ ਕੈਨੇਡਾ ਦੀ ਆਰਥਿਕਤਾ ਨੂੰ ਸੁਰੱਖਿਅਤ ਰੱਖਣ ਲਈ ਸੰਭਾਵੀ ਆਰਥਿਕ ਪ੍ਰਭਾਵਾਂ ਲਈ ਪ੍ਰੋਐਕਟਿਵ ਤਿਆਰੀ ਦੀ ਲੋੜ ਹੁੰਦੀ ਹੈ। ਡਲਕੈਂਸ ਦੇ ਮੁਤਾਬਿਕ ਕੈਨੇਡਾ ਦੀ ਆਰਥਿਕਤਾ ਨੂੰ ਸੁਰੱਖਿਅਤ ਰੱਖਣ ਲਈ ਸੰਭਾਵੀ ਆਰਥਿਕ ਪ੍ਰਭਾਵਾਂ ਲਈ ਪ੍ਰੋਐਕਟਿਵ ਤਿਆਰੀ ਦੀ ਲੋੜ ਹੁੰਦੀ ਹੈ। ਕੈਨੇਡੀਅਨ ਮਜ਼ਬੂਤ ਅਤੇ ਫਲੈਕਸੀਬਲ ਨੇ ਤੇ ਇਹ ਜ਼ਰੂਰੀ ਹੈ ਕਿ ਹੁਣ ਪਹਿਲਾਂ ਨਾਲੋਂ ਵੱਧ ਇਕਜੁੱਟ ਹੋਣ। ਕੁਝ ਮਾਹਰਾਂ ਦਾ ਕਹਿਣਾ ਹੈ ਕਿ ਜੇ ਯੂਐਸ ਟੈਰਿਫ ਲਾਗੂ ਹੁੰਦੇ ਨੇ ਤਾਂ ਦੱਖਣੀ ਪੱਛਮੀ ਓਂਟਾਰੀਓ ਦੇ ਕਿਸਾਨ ਜੋਖਮ ਦੇ ਵਿੱਚ ਆਉਣਗੇ। ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਟੈਰਿਫ ਲਾਗੂ ਹੁੰਦੇ ਨੇ ਤਾਂ ਸਰਹੱਦ ਦੇ ਦੋਵੇਂ ਪਾਸੇ ਕਰਿਆਨੇ ਦੇ ਬਿੱਲ ਵੱਧ ਜਾਣਗੇ, ਖੇਤੀਬਾੜੀ ਨੂੰ ਬਹੁਤ ਨੁਕਸਾਨ ਝੱਲਣਾ ਪਵੇਗਾ। ਦੱਖਣ ਪੱਛਮੀ ਓਂਟਾਰੀਓ ਦੇ ਐਗਰੀ ਫੂਡ ਸੈਕਟਰ ਦੇ ਕੁਝ ਲੋਕਾਂ ਦਾ ਕਹਿਣਾ ਹੈ ਕਿ ਉਹ ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਦੁਆਰਾ ਲਗਾਏ ਗਏ ਵਿਆਪਕ ਟੈਰਿਫਾਂ ਦੇ ਵਧ ਰਹੇ ਖਤਰੇ ਨੂੰ ਲੈ ਕੇ ਚਿੰਤਤ ਨੇ। ਉਹਨਾਂ ਦਾ ਕਹਿਣਾ ਹੈ ਕਿ ਇਕੱਲੇ ਦੱਖਣ ਪੱਛਮ 'ਚ ਹਜ਼ਾਰਾਂ ਨੌਕਰੀਆਂ ਖਤਰੇ 'ਚ ਹੋ ਸਕਦੀਆਂ ਨੇ, ਖਾਸ ਤੌਰ ਤੇ ਗ੍ਰੀਨ ਹਾਊਸ ਉਤਪਾਦਕਾਂ ਲਈ। ਇਹ ਕਿਹਾ ਗਿਆ ਹੈ ਕਿ ਟੈਰਿਫ ਭੋਜਨ ਸੁਰੱਖਿਆ 'ਚ ਭਾਰੀ ਵਿਘਨ ਪੈਦਾ ਕਰਨਗੇ ਅਤੇ ਸਰਹੱਦ ਦੇ ਦੋਵੇਂ ਪਾਸੇ ਮਹੱਤਵਪੂਰਨ ਕੀਮਤਾਂ 'ਚ ਵਾਧਾ ਹੋਵੇਗਾ। ਓਂਟਾਰੀਓ ਗ੍ਰੀਨ ਹਾਊਸ ਵੈਜੀਟੇਬਲ ਗਰੋਅਰਸ ਦੇ ਕਾਰਜਕਾਰੀ ਨਿਰਦੇਸ਼ਕ ਰਿਚਰਡ ਲੀ ਮੰਨਦੇ ਨੇ ਕਿ ਸਥਿਤੀ ਖਾਸ ਤੌਰ ਤੇ ਖੇਤੀਬਾੜੀ ਸੈਕਟਰ ਦੇ ਉਸ ਦੇ ਕੋਨੇ ਨੂੰ ਪ੍ਰਭਾਵਿਤ ਕਰਦੀ ਹੈ, ਜਿੱਥੇ 90% ਉਤਪਾਦ ਨਿਰਯਾਤ ਕੀਤੇ ਜਾਂਦੇ ਨੇ। ਉਹਨਾਂ ਕਿਹਾ ਕਿ ਸਥਿਤੀ ਦੀ ਗੰਭੀਰਤਾ ਬਹੁਤ ਜ਼ਿਆਦਾ ਹੈ। ਉਹ ਉਮੀਦ ਕਰ ਰਹੇ ਨੇ ਕਿ ਇਹਨਾਂ ਟੈਰਿਫਾਂ ਤੋਂ ਪਰੇ ਵੇਖਣਗੇ ਤੇ ਭੋਜਨ ਸੁਰੱਖਿਆ ਦੀ ਜ਼ਰੂਰਤ ਨੂੰ ਪਹਿਚਾਨਣਗੇ। ਅਮਰੀਕੀ ਰਾਸ਼ਟਰਪਤੀ ਨੇ ਸੋਮਵਾਰ ਨੂੰ ਇਹ ਘੋਸ਼ਣਾ ਕੀਤੀ ਸੀ ਕਿ ਸਾਰੇ ਕੈਨੇਡੀਅਨ ਵਸਤਾਂ ਤੇ 25% ਟੈਰਿਫ 1 ਫਰਵਰੀ ਤੋਂ ਜਲਦੀ ਲਾਗੂ ਹੋ ਸਕਦਾ ਹੈ, ਜੋ ਕਿ ਸਾਡੇ ਦੇਸ਼ ਦੇ ਖਿਲਾਫ ਦੱਖਣੀ ਗੁਆਂਢੀ ਦੁਆਰਾ ਲਿਆਂਦੀਆਂ ਧਮਕੀਆਂ ਦੇ ਹਫ਼ਤਿਆਂ 'ਚ ਤਾਜ਼ਾ ਵਿਕਾਸ ਹੈ। Trump ਦੇ ਸਹੁੰ ਚੁੱਕਣ ਤੋਂ ਪਹਿਲਾਂ ਦੇ ਹਫ਼ਤਿਆਂ 'ਚ ਉਸ ਨੇ ਕਿਹਾ ਸੀ ਕਿ ਉਹ ਕੈਨੇਡਾ ਨੂੰ ਜੋੜਨ ਲਈ ਆਰਥਿਕ ਤਾਕਤ ਦੀ ਵਰਤੋਂ ਕਰਨ ਲਈ ਤਿਆਰ ਨੇ ਅਤੇ ਕਈ ਵਾਰ ਜ਼ੋਰ ਦੇ ਚੁੱਕੇ ਨੇ ਕਿ ਅਮਰੀਕਾ ਨੂੰ ਕੈਨੇਡੀਅਨ ਸਰੋਤਾਂ ਦੀ ਲੋੜ ਨਹੀਂ ਹੈ। ਹਾਲਾਂਕਿ ਲੀ ਦੇ ਅਨੁਸਾਰ ਨੰਬਰ 1 ਤਸਵੀਰ ਪੇਂਟ ਕਰਦਿਆਂ ਹੋਇਆਂ Trump ਦੇ ਬਿਆਨਾਂ ਨਾਲ ਮੇਲ ਨਹੀਂ ਖਾਂਦੀ। ਲੀ ਨੇ ਕਿਹਾ ਕਿ ਕੈਨੇਡਾ ਅਮਰੀਕਾ ਨੂੰ ਸਾਲਾਨਾ 40 ਬਿਲੀਅਨ ਡਾਲਰ ਤੋਂ ਵੱਧ ਦੇ ਖੇਤੀਬਾੜੀ ਉਤਪਾਦਾਂ ਦਾ ਨਿਰਯਾਤ ਕਰਦਾ ਹੈ ਅਤੇ ਅਮਰੀਕਾ ਕੈਨੇਡਾ 'ਚ 30 ਬਿਲੀਅਨ ਡਾਲਰ ਤੋਂ ਵੱਧ ਦਾ ਨਿਰਯਾਤ ਕਰਦਾ ਹੈ, ਜਿਸ ਨਾਲ ਅਮਰੀਕੀਆਂ ਨੂੰ ਵਪਾਰਕ ਘਾਟਾ ਪੈਂਦਾ ਹੈ। ਉਹਨਾਂ ਕਿਹਾ ਕਿ ਉਹ ਖੇਤੀਬਾੜੀ ਉਤਪਾਦਾਂ ਨੂੰ ਕਿਵੇਂ ਵਿਸਥਾਪਿਤ ਕਰਨਗੇ, ਬਹੁਤ ਘੱਟ ਉਪਜ ਜੋ ਅਮਰੀਕਾ ਭੇਜਦੇ ਨੇ। ਉਹਨਾਂ ਕਿਹਾ, ਤੁਹਾਡੇ ਕੋਲ ਖਾਲੀ ਸ਼ੈਲਫਾਂ ਵਾਲੇ ਕਰਿਆਨੇ ਦੇ ਸਟੋਰ ਹੋਣਗੇ। ਜੇਕਰ ਉਹ ਮੈਕਸੀਕੋ ਤੇ ਟੈਰਿਫ ਨੂੰ ਨਿਸ਼ਾਨਾ ਬਣਾਉਂਦੇ ਨੇ ਤਾਂ ਉਹਨਾਂ ਦਾ ਵਪਾਰ ਘਾਟਾ ਲਗਭਗ 100 ਬਿਲੀਅਨ ਡਾਲਰ ਦਾ ਫਰਕ ਲਿਆਵੇਗਾ। ਅਮਰੀਕੀਆਂ ਨੂੰ ਭੋਜਨ ਦੇਣ ਤੇ ਉਹਨਾਂ ਕਰਿਆਨੇ ਦੀਆਂ ਦੁਕਾਨਾਂ ਨੂੰ ਭਰਨ ਦੇ ਇਰਾਦੇ 'ਚ ਮਹੱਤਵਪੂਰਨ ਤਬਦੀਲੀਆਂ ਦੀ ਲੋੜ ਹੋਵੇਗੀ। ਲੀ ਨੇ ਕਿਹਾ ਕਿ ਇੱਥੇ ਘਰੇਲੂ ਪੱਧਰ ਤੇ 25% ਟੈਰਿਫ ਉਤਪਾਦਨ ਦੀ ਲਾਗਤ ਅਤੇ ਅੰਤਮ ਖਪਤਕਾਰਾਂ ਦੀ ਸਮਰੱਥਾ 'ਚ 475 ਮਿਲੀਅਨ ਡਾਲਰ ਵਾਧੂ ਜੋੜ ਦੇਵੇਗਾ। ਉਹਨਾਂ ਕਿਹਾ, ਜੇ ਤੁਸੀਂ ਪੂਰੀ ਵੈਲਿਊ ਚੇਨ ਨੂੰ ਵੇਖਦੇ ਹੋ ਜੋ ਸਪਲਾਇਰਸ ਤੇ ਇੱਕ ਦੂਜੇ ਤੇ ਨਿਰਭਰ ਹੈ, ਤਾਂ ਗ੍ਰੀਨ ਹਾਊਸ ਸੈਕਟਰ ਲਗਭਗ 35,000 ਨੌਕਰੀਆਂ ਦੀ ਪੇਸ਼ਕਸ਼ ਕਰਦਾ ਹੈ। ਘਰੇਲੂ ਮਜ਼ਦੂਰ ਅਤੇ ਅੰਤਰਰਾਸ਼ਟਰੀ ਖੇਤੀਬਾੜੀ ਕਰਮਚਾਰੀ ਦੋਵੇਂ, ਪੈਕੇਜਿੰਗ ਤੋਂ ਲੈ ਕੇ ਬ੍ਰੋਕਰੇਜ ਫਰਮਾਂ, ਮਾਰਕੀਟਿੰਗ ਅਤੇ ਹੋਰ ਬਹੁਤ ਕੁਝ ਸ਼ਾਮਿਲ ਨੇ।
ਜੇਕਰ ਟੈਰਿਫ ਲੰਬੇ ਸਮੇਂ ਲਈ ਜਾਰੀ ਰਹੇ ਤਾਂ ਇਸ ਨਾਲ ਲਗਭਗ 29,000 ਗ੍ਰੀਨ ਹਾਊਸ ਨੌਕਰੀਆਂ ਖਤਰੇ 'ਚ ਪੈ ਜਾਣਗੀਆਂ, ਜ਼ਿਆਦਾਤਰ ਦੱਖਣ ਪੱਛਮੀ ਓਂਟਾਰੀਓ ਦੇ ਵਿੱਚ ਨੇ। ਓਂਟਾਰੀਓ ਫੈਡਰੇਸ਼ਨ ਆਫ ਐਗਰੀਕਲਚਰ ਦੇ ਪ੍ਰਧਾਨ ਡਰਿਊ ਸਪੋਇਲਸਟਰਾ ਨੇ ਕਿਹਾ ਹੈ ਕਿ ਇਸ ਦੌਰਾਨ ਖੇਤੀ ਦੀਆਂ ਹੋਰ ਨੌਕਰੀਆਂ ਵੀ ਖਤਰੇ 'ਚ ਹੋਣਗੀਆਂ, ਖਾਸ ਤੌਰ ਤੇ ਬਹੁਤ ਸਾਰੇ ਕਿਸਾਨਾਂ ਦੀ ਹੇਠਲੀ ਲਾਈਨ ਦੇ ਖਾਤਮੇ ਦੁਆਰਾ। ਉਹਨਾਂ ਇਹ ਵੀ ਕਿਹਾ ਹੈ ਕਿ ਲਗਭਗ 60% ਕੈਨੇਡੀਅਨ ਉਪਜ ਅਤੇ 90% ਗ੍ਰੀਨ ਹਾਊਸ ਦੁਆਰਾ ਉਗਾਈਆਂ ਗਈਆਂ ਉਪਜਾਂ ਨੂੰ ਨਿਰਯਾਤ ਕੀਤਾ ਜਾਂਦਾ ਹੈ, ਇਸ ਲਈ ਨਿਰਯਾਤ 'ਚ ਕਮੀ ਵਿਨਾਸ਼ਕਾਰੀ ਹੋਵੇਗੀ। ਸਪਲੈਸਟਰਾ ਮੁਤਾਬਿਕ ਇਹ ਉਦੋਂ ਹੁੰਦਾ ਹੈ ਜਦੋਂ ਆਪਣਾ ਪੈਸਾ ਲੋਕ ਕਮਾਉਂਦੇ ਨੇ ਤੇ ਇੱਕ ਦਿਨ ਦੇ ਵਿੱਚ ਆਪਣੇ ਉਤਪਾਦ ਵੇਚਦੇ ਨੇ। ਹਾਲਾਂਕਿ ਇਹ ਸਿਰਫ ਉਸ ਉਤਪਾਦ ਨੂੰ ਵੇਚਣ ਦੇ ਯੋਗ ਨਾ ਹੋਣ ਦੀ ਸੰਭਾਵਨਾ ਹੈ ਜੋ ਸੰਬੰਧਿਤ ਹੈ। ਉਹਨਾਂ ਮੁਤਾਬਿਕ ਬਹੁਤ ਸਾਰੇ ਨਾਜ਼ੁਕ ਨਿਵੇਸ਼ ਸੰਯੁਕਤ ਰਾਸ਼ਟਰ ਤੋਂ ਆਉਂਦੇ ਨੇ, ਭਾਵੇਂ ਉਹ ਪਸ਼ੂਆਂ ਦੀ ਖੁਰਾਕ ਹੋਵੇ, ਪਸ਼ੂ ਚਿਕਿਤਸਕ ਉਤਪਾਦ ਹੋਣ, ਖੇਤੀ ਮਸ਼ੀਨਰੀ ਹੋਵੇ ਤੇ ਭਾਵੇਂ ਖਾਦ ਹੋਵੇ। ਜੇਕਰ ਜਵਾਬੀ ਟੈਰਿਫ ਲਗਾਇਆ ਜਾਂਦਾ ਹੈ ਤਾਂ ਨਿਸ਼ਚਿਤ ਤੌਰ ਤੇ ਕੈਨੇਡਾ ਇੱਥੇ ਉਤਪਾਦਨ ਦੀ ਵਧੀ ਹੋਈ ਲਾਗਤ ਨੂੰ ਵੇਖੇਗਾ। ਲੀ ਦੇ ਅਨੁਸਾਰ ਵਪਾਰ 'ਚ ਮੰਦੀ ਦੇ ਨਤੀਜੇ ਵਜੋਂ ਸਰਹੱਦ ਦੇ ਪਾਸੇ ਵੱਡੇ ਪੱਧਰ ਤੇ ਭੋਜਨ ਦੀ ਬਰਬਾਦੀ ਹੋ ਸਕਦੀ ਹੈ। ਇਸ ਤਰ੍ਹਾਂ ਨਹੀਂ ਹੈ ਕਿ ਕੋਈ ਆਟੋ ਫੈਕਟਰੀ ਹੈ ਜਿੱਥੇ ਪਲਾਂਟ ਨੂੰ ਬੰਦ ਕੀਤਾ ਜਾ ਸਕਦਾ ਹੈ। ਇਹ ਪੇੜ ਵਧ ਰਹੇ ਨੇ ਤੇ ਇਹਨਾਂ ਨੂੰ ਹੌਲੀ-ਹੌਲੀ ਪਕਾਇਆ ਜਾ ਰਿਹਾ ਹੈ ਤੇ ਉਹਨਾਂ ਦੀ ਕਟਾਈ ਕਰਨ ਦੀ ਲੋੜ ਹੁੰਦੀ ਹੈ, ਇਸ ਲਈ ਉਤਪਾਦ ਨੂੰ ਬਹੁਤ ਹੀ ਜਲਦੀ ਬੰਦ ਕਰ ਦਿੱਤਾ ਜਾਵੇਗਾ। ਜਿਵੇਂ ਕਿ ਸਰਹੱਦ ਦੇ ਦੋਵੇਂ ਪਾਸੇ ਦੀਆਂ ਸਰਕਾਰਾਂ ਇਸ ਮੁੱਦੇ ਤੇ ਗੱਲਬਾਤ ਅਤੇ ਚਰਚਾ ਕਰਦੀਆਂ ਨੇ, ਦੋਵਾਂ ਕਿਸਾਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਉਮੀਦ ਹੈ ਉਹਨਾਂ ਦੇ ਸੈਕਟਰ ਦੇ ਲੋਕਾਂ ਦੀਆਂ ਆਵਾਜ਼ਾਂ ਤੇ ਚਿੰਤਾਵਾਂ ਵੀ ਸੁਣੀਆਂ ਜਾਣਗੀਆਂ। ਸਪਲੈਸਟਰਾ ਨੇ ਕਿਹਾ ਹੈ ਕਿ ਅਸੀਂ ਯਕੀਨੀ ਬਣਾਵਾਂਗੇ ਕਿ ਅਸੀਂ ਟੇਬਲ ਤੇ ਆ ਕੇ ਗੱਲਬਾਤ ਕਰੀਏ ਤੇ ਦੋਵੇਂ ਦਿਸ਼ਾਵਾਂ ਵੱਲ ਵਹਿ ਰਹੇ ਖੇਤੀਬਾੜੀ ਸਮਾਨ ਜਾਰੀ ਰਹਿਣ। ਅੱਗੇ ਵਧਦਿਆਂ ਹੋਇਆਂ ਬਹੁਤ ਸਾਰੇ ਕਿਸਾਨ ਅਣਜਾਣ ਪੁਣੇ ਦੇ ਲਈ ਤਿਆਰੀ ਕਰਨ ਲਈ ਆਪਣੀ ਪੂਰੀ ਕੋਸ਼ਿਸ਼ ਕਰਨਗੇ। ਸਰਕਾਰ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਤਾਂ ਜੋ ਖੇਤੀਬਾੜੀ ਦੇ ਨਾਲ ਜੁੜੇ ਲੋਕਾਂ ਨੂੰ ਨੁਕਸਾਨ ਦਾ ਸਾਹਮਣਾ ਨਾ ਕਰਨਾ ਪਵੇ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਪਨਾਹਗੀਰਾਂ ਦੀ ਸੰਭਾਵਿਤ ਆਮਦ ਨਾਲ ਨਜਿੱਠਣ ਲਈ ਬਾਰਡਰ ਨੇੜੇ ਜਗ੍ਹਾ ਲੱਭ ਰਹੀ ਹੈ ਫੈਡਰਲ ਸਰਕਾਰ। ਬਾਰਡਰ ਦੇ 15 ਕਿਲੋਮੀਟਰ ਦੇ ਅੰਦਰ ਕਿਰਾਏ ਤੇ ਜਗ੍ਹਾ ਲੱਭਣ ਲਈ ਮੰਗੇ ਟੈਂਡਰ। ਇਮੀਗ੍ਰੇਸ਼ਨ 'ਚ ਕਟੌਤੀ ਬਾਰੇ ਸ਼ਿਕਾਇਤਾਂ ਨੂੰ ਲੈ ਕੇ ਮਿਲਰ ਨੇ ਸੂਬਿਆਂ ਤੇ ਕੀਤਾ ਪਲਟਵਾਰ। ਮੁਲਕ ਭਰ 'ਚ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮਾਂ ਵਿੱਚ ਸੀਟਾਂ ਘਟਾ ਕੇ ਅੱਧੀਆਂ ਕੀਤੀਆਂ। ਅਗਲੇ ਹਫ਼ਤੇ ਓਂਟਾਰੀਓ 'ਚ ਸੂਬਾਈ ਚੋਣਾਂ ਦਾ ਐਲਾਨ ਕਰਨਗੇ ਪ੍ਰੀਮੀਅਰ ਡਗ ਫੋਰਡ। 27 ਫਰਵਰੀ ਨੂੰ ਸੂਬੇ 'ਚ ਹੋਣਗੀਆਂ ਚੋਣਾਂ। Canadian Immigration ਨੌਕਰੀਆਂ 'ਚ ਕਟੌਤੀ ਤੋਂ ਬਾਅਦ ਬੈਕਲੌਗ ਬਾਰੇ ਚਿੰਤਿਤ ਬ੍ਰਿਟਿਸ਼ ਕੋਲੰਬੀਅਨ। 3 ਸਾਲਾਂ ਦੇ ਵਿੱਚ 3300 ਤੋਂ ਵੱਧ ਨੌਕਰੀਆਂ 'ਚ ਕੀਤੀ ਜਾਵੇਗੀ ਸੰਭਾਵਿਤ ਕਟੌਤੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।